ਇਹ ਪਿਆਰ ਵੀ ਜ਼ਰੂਰੀ ਹੈ। ਵਾਹਿਗੁਰੂ ਹਰ ਇੱਕ ਨੂੰ ਚੜ੍ਹਦੀ ਕਲਾ ਰੱਖੇ, ਦਿਲੋਂ ਦੁਆਵਾਂ ਸਭ ਦੇ ਲਈ।
ਇਧਰ ਖੇਡ ਕਬੱਡੀ ਮੁਕਾਬਲਾ ਬਿਲਕੁਲ ਹੰਦੇ ਦੇ ਵਿਚਕਾਰ ਰੁਪਿੰਦਰ ਦੋਦੇ ਵਾਲਾ, ਤਾੜੀਆਂ ਮਾਰਦੇ ਇੱਕ ਵਾਰੀ ਜ਼ੋਰਦਾਰ ਮੇਰਾ ਪੰਜਾਬੀ ਵੀਰ। ਆ ਸ਼ੁਰੂਆਤ ਆ ਕਬੱਡੀ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਵਧਦਾ ਹੋਇਆ ਦੋਦੇ ਵਾਲਾ ਆਹ ਹੈ ਰੁਪਿੰਦਰ ਸਿੰਘ। ਚਾਰ ਜਾਫੀ ਨੇ ਤਿਆਰ ਬਰ ਤਿਆਰ। ਆਹ ਦਿੜਬਾ ਦੀ ਮੰਡੀ ਦੇ ਆਹ ਚਾਰਾਂ ਦੇ ਵਿੱਚੋਂ ਕੌਣ ਨੌਜਵਾਨ ਟੱਕਰਨ ਦੀ ਕੋਸ਼ਿਸ਼ ਕਰਦਾ? ਇਹ ਹੈ ਰੱਜੀ ਭੂਲਣ ਵਾਲਾ, ਇਹ ਵੀ ਮੰਨਿਆ ਪਰਮੰਨਿਆ ਕਬੱਡੀ ਖਿਡਾਰੀ ਹੈ। ਆਹ ਰੁਪਿੰਦਰ ਦੀ ਰੇਡ ਤੋਂ ਬਾਅਦ ਸਮਾਣੇ ਵਾਲੇ ਬੰਨੀ ਦੀ ਕਬੱਡੀ ਤੇ ਖੋਸੇ ਕੋਟਲੇ ਵਾਲੇ ਦੇ ਬੋਲ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਖੇਡ ਦੇ ਮੈਦਾਨ ਦੇ ਵਿੱਚ, ਚਾਰ ਨੇ ਕਹਿੰਦੇ ਚਾਰ ਤਿਆਰ ਨੇ ਮੇਰੇ ਮਿੱਤਰੋ। ਉਹ ਪੱਟਾਂ ਦੇ ਥਾਪੀ ਵੱਜਦੀ ਹੈ। ਹੁਣ ਨਾ ਜਿੰਨੇ ਮਰਜ਼ੀ ਬੁਲਾ ਲਿਓ, ਪਰ ਸਟੋਰੀਆਂ ਪਾਉਣ ਵਾਲਾ ਕੰਮ ਨਾ ਕਰਿਓ, ਕਿਉਂਕਿ ਦੁਬਾਰਾ ਫਿਰ ਜਿਹੜੇ ਸਾਰੇ ਬੋਲੇ ਜਾਂਦੇ ਆ, ਮੇਲੇ ਨੂੰ ਮੇਲਾ ਰਹਿਣ ਦੀਏ। ਭਰਾਓ, ਤੁਸੀਂ ਵੀਰ ਹੋ। ਆਓ ਸਾਹਮਣੇ ਕਹਿੰਦੇ ਬਹੁਤ ਪੈਸਾ ਲੱਗਾ, ਜੁੱਤੀਆਂ ਘਸਾਈਆਂ ਨੇ, ਗੱਡੀਆਂ 'ਚ ਪੈਟਰੋਲ ਫੂਕਿਆ, ਡੀਜੇ ਫੂਕਿਆ। ਅੱਜ ਲਾਈਵ ਲੋਕ ਮੇਲਾ ਵੇਖਦੇ ਆ, ਨਜ਼ਾਰੇ ਲੈ ਲੈਣ ਦੇ। ਆਓ ਸਾਹਮਣੇ ਨੰਬਰ Bunny ਸਮਾਣੇ ਵਾਲਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅਗਲੀ ਰੇਡ ਬੱਲੇ ਦੀ, ਉਹ ਬੋਲ ਸਾਡੇ ਫੱਟੇ ਬਾਈ ਦੇ।
ਆ ਮੁੰਡਾ ਆਸਟ੍ਰੇਲੀਆ ਦੇ ਸੀਜ਼ਨ ਦਾ ਬੈਸਟ ਰਿਹਾ ਹੈ, ਰਿਕਾਰਡ ਪੈਦਾ ਕਰਨ ਵਾਲਾ ਗੁਰਮਾ ਵਾਲਾ ਮੈਦਾਨ ਦੇ ਵਿੱਚ ਇਹ ਹੈ ਬਿੱਲਾ। ਬਹੁਤ ਵਧੀਆ ਪੁਆਇੰਟ ਜੋੜਦਾ ਹੈ ਆਪਣੀ ਟੀਮ ਦੇ ਵਾਸਤੇ। ਬਿੱਲਾ ਦੋਦੇ ਦੇ ਵਾਸਤੇ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ। ਆ ਕਹਿੰਦੇ ਆਰ ਨੈਤ ਦੇ ਪਿੰਡ ਦਾ ਹੈ। ਆਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਕੁਲਵਿੰਦਰ ਵਧਦਾ ਹੋਇਆ ਧਰਮਪੁਰੇ ਵਾਲੇ ਦੀ ਪਈ ਹੋਈ ਕਬੱਡੀ ਦੇ ਉੱਪਰ ਲਿਖਦੇ ਵੀ ਕਿਹੜਾ ਨੌਜਵਾਨ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ। ਆਓ ਅੱਗੇ ਵੱਧ ਕੇ ਕੀਤਾ ਹਮਲਾ ਇਸ ਖਿਡਾਰੀ ਦਾ ਤੇ ਗਗਨ ਆਓ ਸੂਰੇ ਵਾਲੀਆ ਕੋਸ਼ਿਸ਼ ਕਰਦਾ, ਫੜਿਆ ਗੁੱਟ, ਵੱਜ ਗਈ ਕੈਂਚੀ। ਕਬੱਡੀ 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 ਕਬੱਡੀ, ਐਨ ਹੁੱਲੇ ਹੁਲਾਰੇ। ਆਓ ਜੱਫੇ ਲੱਗਣ ਦੀ ਪੂਰੀ ਕੋਸ਼ਿਸ਼ ਚੱਲਦੀ ਹੋਈ। ਪੁਆਇੰਟ।
ਆਓ ਕਹਿੰਦੇ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਇਹ ਰਵੀ ਗਿੱਲ, ਗੁਰਪ੍ਰੀਤ ਕੈਨੇਡਾ, ਰਣਜੀਤ ਕੈਨੇਡਾ, ਅਮਨ ਅਨਮੋਲ ਕੈਨੇਡਾ, ਸੁਖਦੀਪ ਗਰੇਵਾਲ ਦੋਦੇ ਦੀ ਟੀਮ ਇਹਨਾਂ ਭਰਾਵਾਂ ਵੱਲੋਂ ਸਪਾਂਸਰ। ਉੱਥੇ ਕਹਿੰਦੇ ਪੀਤੋ ਮੀਨੀਆ, ਪਵਨ ਤੇ ਲਵੀ ਹੋਣੀ ਵੀਰ ਨੇ। ਆਓ ਸਾਹਮਣੇ ਕਹਿੰਦੇ ਬਰਨਾਲੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਉਧਰ ਕਹਿੰਦੇ ਚਾਰ ਨੇ, ਆਓ ਚਾਰਾਂ ਚੋਂ ਕਹਿੰਦੇ ਟਰਾਈ ਕੀਤੀ ਹੋਈ ਆ। ਉਹ ਬੱਲੇ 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 ਵੱਡੇ ਮੇਲੇ ਤੇ ਉਹ ਘੋੜੀਆ ਪਿੰਡ ਹੈ, ਪੁਰਾਣੇ ਪਲੇਅਰ ਪੱਟੇ ਹੋਏ ਨੇ ਕਿ ਨਵਿਆਂ ਦਾ ਚਾਹ ਮਸਾ ਨੌ ਦਿਨ ਦਾ ਅੜਿਆ ਪੁਰਾਣੇ ਪਾ ਪੁਰਾਣੇ ਹੁੰਦੇ ਆ, ਅੜਿਆ ਪੁਰਾਣੇ ਤੇ ਪੁਰਾਣੇ ਹੁੰਦੇ ਆ। ਇਹ ਗੇਲੇ ਦੇ ਪਿੰਡ ਰੌਣਕਾਂ ਨੇ। ਬਣੀ ਦੀ ਰੇਡ ਤੇ ਬੋਲ ਹੋਵੇ ਜਿਹੜਾ ਪੱਕੇ ਤੌਰ ਤੇ ਕੈਨੇਡਾ ਰਹਿੰਦਾ।
ਲਓ ਬਾਦਲ ਫਾਸੇ ਘੋੜਾ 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 ਕਰਦਾ ਕੋਸ਼ਿਸ਼ ਅਮਨਦੀਪ ਸਿੰਘ। ਆ ਦੋਦੇ ਵਾਲਾ ਅੱਲਾ ਬਾਬੂ ਜੱਫਾ ਕੇ ਨਹੀਂ, ਮੁੰਡਾ ਕਮਾਲ ਕਰਦਾ ਹੋਇਆ। ਬੰਨੀ ਕਦੇੜ ਪਈ ਹੋਈ ਫਿਰ ਕਬੱਡੀ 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 ਕਬੱਡੀ।
ਹਾਂ, ਕੀ ਇਸ਼ਾਰੇ ਨੇ ਐਨ ਆਖਰੀ ਪਲ ਸਤੀ ਦਾ ਵੀ ਜ਼ੋਰ ਲੱਗਾ ਹੋਇਆ ਹੈ। ਰਣੀਆਂ ਬੜਾ ਟੌਪ ਦਾ ਕਬੱਡੀ ਖਿਡਾਰੀ, ਨੈਸ਼ਨਲ ਸਟਾਈਲ ਕਬੱਡੀ ਖੇਡਦਾ ਹੈ। ਸੋ ਮਾਣ ਹੈ ਸੰਦੀਪ ਵਰਗੇ, ਖੁਸ਼ੀ ਵਰਗੇ, ਮਨ ਸਿੰਘ ਵਰਗੇ ਦਿੜਬੇ ਦੀ ਧਰਤੀ ਹੋਰ ਮਹਾਰਥੀ ਖੇਡ ਕਬੱਡੀ ਦੇ। ਆ ਇਧਰੇ ਪਾਸੇ ਦੋਦੇ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਰੁਪਿੰਦਰ। ਇਹ ਦਲੇਰ ਹੈ, ਇਹ ਠੰਮੇ ਨਾਲ ਖੇਡਦਾ, ਇਹ ਜੀਦਾਰੀ ਨਾਲ ਖੇਡਦਾ। ਆਓ ਕਬੱਡੀ ਖੇਡਦੇ ਚਾਰ ਸਲੀਕੇ, ਫੁਰਤੀ ਦਾ ਦਲੇਰੀ ਜ਼ੋਰ, ਜਿਹਨੂੰ ਚਾਰੇ ਆ ਗਏ ਯਾਰੋ ਬੰਦੇ ਕਲੈਰੀ ਮੋਰ। ਐਨ ਮੁੰਡਾ ਕਲੈਰੀ ਮੋਰ ਬਣਿਆ ਹੋਇਆ। ਹੁਣ ਕੌਣ ਦੋ ਹੱਥ ਕਰਦਾ ਆ ਹੁੰਦੀ ਹੋਈ ਬਹਿ ਜਾ ਬਹਿ ਜਾ ਤੇ ਪੁਆਇੰਟ ਰੁਪਿੰਦਰ
ਆਪਣੀ ਟੀਮ ਲਈ ਜੋੜਦਾ ਹੋਇਆ। ਜਿਵੇਂ ਪਹਿਲਾਂ ਆਖਿਆ ਮੱਖਣ ਵਾਲੀ ਨੇ ਵੀ ਆਹ ਮੁੰਡਾ ਕਹਿੰਦੇ ਆਰਨੇ ਦੇ ਪਿੰਡਾਂ ਦਾ, ਸਤਪਾਲ ਦਾ ਮੁੰਡਾ ਆਰਨੇ ਤੋਂ ਰਾਜ ਦਾ ਵੀਰ ਪਹਿਲਾਂ ਕਹਿੰਦੇ ਕਬੱਡੀ ਵੀ ਖੇਡਦਾ ਰਿਹਾ, ਕਬੱਡੀ ਖੇਡਦਾ ਖੇਡਦਾ ਕਹਿੰਦੇ ਸਿੰਗਰ ਬਣ ਗਿਆ, ਕਲਾਕਾਰ ਬਣ ਗਿਆ, ਗਾਇਕ ਬਣ ਗਿਆ ਤੇ ਹੁਣ ਕਹਿੰਦੇ ਪੰਜਾਬ ਦੇ ਕਲਚਰ ਦੀ ਗੱਲ, ਪੰਜਾਬੀ ਸੱਭਿਆਚਾਰ ਦੀ ਗੱਲ ਕਰਦੀ ਹੈ। ਲੋਕ ਕਈ ਗੱਲਾਂ ਕਰਦੇ ਆ ਵੀ ਕਲਾਕਾਰ ਤੇ ਬਹੁਤ ਆਏ, ਪਰ ਕਹਿੰਦੇ ਆਰਨੇ ਵਾਲੀ ਗੱਲ ਨਹੀਂ ਬਣੀ। ਆਰਨੇ ਤੇ ਕਹਿੰਦੇ ਗੱਲ ਬਣਾ ਗਿਆ। ਉਹ ਦਿਲੋਂ ਦਵਾਵਾ ਭਰਾ ਦੇ ਲਈ ਕਿ ਤੁਮ ਲੱਕੜੀ ਮੇਂ ਕਸਾ ਹੁਆ ਇਹ ਬਾਤ ਕਿਉਂ ਰੱਖਤੇ ਹੋ, ਇਹ ਬਾਤ ਨਹੀਂ ਹੈ ਮੈਡਮ ਜੀ। ਮੈਂ ਕਿਹਾ ਗੜਾਸੀ ਹੈ, ਟੀਜ਼ਰ ਹੀ ਦੇਖਿਆ ਏ, ਪਿਕਚਰ ਤੇ ਬਾਕੀ ਹੈ।
ਸਿਮਰਨ ਧਨੋਆ, ਪਿੰਡ ਧਾਂਦਰਾ ਲੁਧਿਆਣਾ, ਸੁਖਦੀਪ ਗਰੇਵਾਲ, ਰਵੀ ਗਿੱਲ, ਦਿੜਬਾ ਮੰਡੀ ਦੀ ਟੀਮ ਇਹਨਾਂ ਨੇ ਸਪਾਂਸਰ ਕੀਤੀ ਹੈ, ਧੰਨਵਾਦ ਹੈ। ਸਿਮਰਨ ਧਨੋਏ ਦਾ ਵਿਸ਼ੇਸ਼ ਧੰਨਵਾਦ ਹੈ। ਧਾਂਦਰਾ ਪਿੰਡ ਹੈ, ਲੁਧਿਆਣਾ ਜ਼ਿਲ੍ਹਾ ਹੈ। ਸੁਖਦੀਪ ਗਰੇਵਾਲ ਤੇ ਨਾਲ ਰਵੀ ਗਿੱਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਦੀਆਂ ਇਹ ਸਪਾਂਸਰ ਟੀਮਾਂ ਨੇ ਕਿ ਇੱਕਦਮ ਸਭ ਕੁਝ ਕੀ ਹੋਇਆ ਵੇ ਕਿਹੜੀ ਗੱਲ ਦੇ ਚੱਕਰ ਪਏ।
ਤੇਰਾ ਯਾਰ ਡਿਫਾਲਟਰ ਤਾਂ ਹੋਇਆ, ਕੁਝ ਬੰਦੇ ਡਿਫਾਲਟਰ ਟੱਕਰ ਗਏ। ਆਰਨੇ ਤੇ ਕਹਿੰਦੇ ਫੇਰ ਫੇਰ ਕੇ ਚੇਤੇ ਆਉਣਾ। ਅੱਜ ਘੋੜੀਏ ਦਾ ਮੇਲਾ, ਇਹ ਵੱਡਾ ਵੀ, ਇਹ ਬੜਾ ਵੱਡਾ ਮੇਲਾ ਮੇਰੇ ਮਿੱਤਰੋ। ਇਹ ਘੋੜੀਏ ਦਾ ਵੱਡਾ ਵੀ, ਇਹ ਬੜਾ ਵੱਡਾ ਮੇਲਾ। ਲੰਡੀਆਂ ਜੀਪਾਂ ਦਿੱਤੀਆਂ ਜਾ ਰਹੀਆਂ ਮੁੰਡੇ ਕਹਿੰਦੇ ਤੇ ਤੇਰਾਂ ਨੂੰ ਧੱਲੇ ਕਾਲੇ ਕਹਿੰਦੇ ਟਰੈਕਟਰ ਦੇਵਾਂਗੇ, ਉਹ ਟਰੈਕਟਰ ਦੇਵਾਂਗੇ। ਕਹਿੰਦੇ ਬਜਟ ਦਾ ਚੱਕਰ ਕੋਈ ਨਹੀਂ, ਪੈਸੇ ਦੀ ਗੱਲ ਨਹੀਂ ਕੋਈ ਵੀ, ਤੁਸੀਂ ਆਉਣ ਵਾਲੇ ਬਣਿਓ, ਉਹ ਖੇਡਣ ਵਾਲੇ ਬਣਿਓ, ਉਹ ਬਰਾਬਰ ਤੋਲ ਦਾਂਗੇ। ਇੱਧਰ ਕਹਿੰਦੇ ਜੱਫਾ ਬਰਨਾਲੇ ਵਾਲੇ ਨੂੰ ਤੇ ਬੋਲ ਉਸਤਾਦ ਦੇ।
ਰੱਜੀ ਭੂਲਣ ਵੀ ਬਹੁਤ ਕਮਾਲ ਦਾ ਕਬੱਡੀ ਖਿਡਾਰੀ, ਤਕੜਾ ਜੱਫਾ। ਚੱਲ ਵੀ ਕੁਲਵਿੰਦਰ ਸਿੰਘ ਸਿੱਖ ਸਰਦਾਰ ਕਬੱਡੀ ਖਿਡਾਰੀ ਧਰਮਪੁਰ ਵਾਲਾ ਅਗਲੀ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਆ। ਤਿਆਰ ਨੇ ਘੋੜੇ ਵਰਗੇ, ਵਿੱਕੀ ਵਰਗੇ ਨੌਜਵਾਨ ਤਿਆਰ ਬਰ ਤਿਆਰ ਨੇ। ਗਗਨ ਵਰਗੇ ਕਿਹੜਾ ਜੱਫਾ ਲਾਉਣ ਦੀ ਫਿਰ ਕੋਸ਼ਿਸ਼ ਕਰੇਗਾ। ਅੱਗੇ ਵੱਧ ਕੇ ਕੀਤਾ ਗਿਆ ਹਮਲਾ ਇਸ ਨੌਜਵਾਨ ਦਾ, ਜਿਹੜਾ ਤੀਰ ਨਿਸ਼ਾਨੇ ਉਹ ਖੁੰਝਦਾ, ਉਹ ਕਾਹਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰਦੇ ਵਾਰ। ਕਮਾਲ ਹੁੰਦੀ ਹੋਈ।
ਥੋੜਾ ਪਿਆਰ ਨਾਲ, ਪਿਆਰ ਦੀ ਖੇਡ ਹੈ। ਉਧਰ ਦੋਦੇ ਦੀ ਟੀਮ ਕਹਿੰਦੇ ਸਾਡੇ ਵੀਰ ਨੇ ਰਵੀ ਗਿੱਲ, ਗੁਰਪ੍ਰੀਤ ਕੈਨੇਡਾ, ਰਣਜੀਤ ਕੈਨੇਡਾ, ਅਨਮੋਲ ਕੈਨੇਡਾ, ਸੁਖਦੀਪ ਗਰੇਵਾਲ। ਉਧਰ ਕਹਿੰਦੇ ਪੀਤੋ ਦਾ ਮੀਨੀਆ ਪਿੰਡ ਹੈ, ਪਰਮ ਪਵਨ ਵਰਗੇ, ਲਵੀ ਵਰਗੇ ਵੀਰ ਨੇ, ਉਹ ਲੱਖਾਂ ਲੱਗਦੇ ਆ। ਟੀਮਾਂ ਐਵੇਂ ਨਹੀਂ ਬਣਦੀਆਂ ਮੇਰੇ ਮਿੱਤਰੋ। ਪਹਿਲਾਂ ਹੋਰ ਟਾਈਮ ਸੀਗਾ, ਪਰ ਅੱਜ ਕਹਿੰਦੇ ਟਾਈਮ ਹੋਰ ਹੈ, ਅੱਜ ਹੋਰ ਹੈ ਮੇਰੇ ਮਿੱਤਰੋ। ਇੱਕ ਇੱਕ ਦਿਨ ਕਈ ਕਈ ਮੇਲੇ ਹੁੰਦੇ ਆ, ਇੱਕ ਇੱਕ ਦਿਨ ਕਈ ਕਈ ਮੇਲੇ ਹੁੰਦੇ ਆ। ਆਹ ਘੋੜੀਏ ਦੀਆਂ ਤਾਰਾਂ ਕਹਿੰਦੇ ਕੈਨੇਡਾ ਅਮਰੀਕਾ ਜੁੜੀਆਂ ਨੇ, ਲੱਖਾਂ ਰੁਪਈਆ ਬਜਟ ਹੈ। ਐਵੇਂ ਨਹੀਂ ਜੀਪਾਂ, ਐਵੇਂ ਨਹੀਂ ਵੱਡੇ ਪ੍ਰਾਈਜ਼, ਐਵੇਂ ਨਹੀਂ ਸ਼ੀਲੂ ਆਇਆ, ਐਵੇਂ ਨਹੀਂ ਸ਼ਾਜੀ ਵਰਗੇ, ਐਵੇਂ ਨਹੀਂ ਕਹਿੰਦੇ ਵੱਡੀਆਂ ਵੱਡੀਆਂ ਟੀਮਾਂ ਬੜੀਆਂ। ਉਹ ਬਣੀ ਆ ਗਿਆ ਵੱਡੇ ਬਾਈ।
ਆਹ ਬੰਨੀ ਆ ਗਿਆ ਸਮਾਣੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ। ਆਹ ਭਰਵੇਂ ਜੁੱਸੇ ਵਾਲਾ ਕਬੱਡੀ ਖਿਡਾਰੀ, ਇਹ ਵੀ ਬਹੁਤ ਦੂਰੋਂ ਆਇਆ, ਇਹ ਚੰਡੀਗੜ੍ਹ ਦੇ ਏਰੀਏ ਤੋਂ ਆਇਆ। ਦੂਸਰੇ ਪਾਸੇ ਆਹ Gagan Surewala ਕੋਸ਼ਿਸ਼ ਕਰਦਾ ਹੋਇਆ ਤੇ ਪੁਆਇੰਟ ਜੁੜਦਾ ਹੋਇਆ ਦਿੜਬਾ ਦੀ ਟੀਮ ਦੇ ਹਿੱਸੇ ਦੇ ਵਿੱਚ। ਬਹੁਤ ਵਧੀਆ ਇੱਕ ਹੋਰ ਨੰਬਰ। ਆਹ ਰਾਤੀ ਸੁੱਤੀ ਪਈ ਨੂੰ ਸੀ ਆਇਆ ਸੁਪਨਾ, ਸੁਪਨੇ 'ਚ ਗਿਆਰਾਂ ਤੂੰ ਕਿਸੇ ਕੋਲੋਂ ਫੜਿਆ, ਸੁਪਨੇ ਤੂੰ ਕਰਕੇ ਦਿਖਾ ਦੇ ਸੱਚ ਵੇ, ਆ ਬਦਲੂ ਤਕਦੀਰ ਸਿੱਧਾ ਗੇੜ ਬਣ ਜਾ, ਕੁੱਖੋਂ ਜਾਏ ਤਾਈ ਮਾਂ ਆਖਦੀ
ਕਿ ਪੁੱਤਾ ਹੁਣ ਕੌਡੀ ਦਾ ਪਲੇਅਰ ਬਣ ਗਿਆ, ਉੱਥੋਂ ਜਾਏ ਤਾਈ ਨਾ ਆਖਦੇ ਕਿ ਪੁੱਤਾ ਹੁਣ ਕੌਡੀ ਦਾ ਪਲੇਅਰ ਬਣ ਜਾ, ਬੱਬਰ ਸ਼ੇਰ ਬਣ ਜਾ। ਤੇਰੀਆਂ ਘਰ ਘਰ ਦੇ ਵਿੱਚ ਗੱਲਾਂ ਹੋਣ, ਲੋਕ ਤੇਰੀਆਂ ਸਿਫਤਾਂ ਕਰਨ, ਉਹ ਦਿਲੋਂ ਦੁਆਵਾਂ ਸਭ ਦੇ ਲਈ ਹੈ। ਪਰ ਔਖੀ ਆ ਕਬੱਡੀ, ਮੈਂ ਪਹਿਲਾਂ ਆਖਿਆ ਕਿ ਔਖੀ ਆ ਭਲਵਾਨੀ। ਇਹ ਪਲੇਅਰ, ਇਹ ਭਲਵਾਨ ਕਹਿੰਦੇ ਘਰਾਂ ਦੀਆਂ ਕੰਧਾਂ ਤੱਕ ਖਾ ਜਾਂਦੇ ਆ, ਪਰ ਉਹ ਮਾਵਾਂ ਜਾਣਦੀਆਂ ਮੇਰੇ ਮਿੱਤਰੋ। ਆਹ ਦੇਖੋ ਘੋੜੀਆਂ ਦਾ ਮੇਲਾ ਚੱਲਦਾ, ਉਹ ਜਲਵੇੜੇ ਵਾਲਾ, ਉਹ ਧਰਮਪੁਰੇ ਵਾਲਾ, ਉਹ ਪੀਬੀ ਕੱਟੀ ਵਾਲਾ ਫੜ ਲਿਆ। ਬੱਲੇ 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 ਬੱਲੇ, ਆਉਣੇ ਆਈ ਹੈ। ਔਰ ਰੁਪਿੰਦਰ ਆ ਗਿਆ।
ਆਓ ਦੋਦੇ ਵਾਲਾ ਆ ਗਿਆ ਫਿਰ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ। ਤਿੱਖਾ ਜਿਹਾ ਕਬੱਡੀ ਖਿਡਾਰੀ, ਆਹ ਤਿੱਖੇ ਨੇ ਤੀਰਾਂ ਵਰਗੇ, ਆਹ ਤੇ ਸ਼ਮਸ਼ੀਰਾਂ ਵਰਗੇ, ਮਿਣਕ ਮੈਦਾਨੇ ਗੱਭਰੂ ਆ ਗਏ ਤਸਵੀਰਾਂ ਵਰਗੇ, ਐਨ ਤਸਵੀਰਾਂ ਬਣੇ ਹੋਏ ਕਬੱਡੀ ਖਿਡਾਰੀ। ਨਹੀਂ ਰੇਲ ਤੇ ਹੁੰਦਾ ਹੋਇਆ ਕਮਾਲ, ਕਿਹੜਾ ਫਿਰ ਟੱਕਰਨ ਦੀ ਕੋਸ਼ਿਸ਼, ਆਓ ਬਹਿ ਜਾ ਬਹਿ ਜਾ ਕਰਦਾ ਹੋਇਆ ਮੁੰਡਾ ਖੋਸੇ ਕੋਟਲੇ ਦੇ ਅਮਰੀਕ ਦਾ, ਰੋਡਿਆਂ ਵਾਲੇ ਸੁਖਰਾਜ ਦਾ, ਸੰਧੂ ਬ੍ਰਦਰਜ਼ ਦਾ, ਗੱਜਣ ਵਾਲੇ ਦੇ ਦਿਲਬਾਗ ਦਾ, ਛੋਟੇ ਅਮਨ ਦਾ, ਦੀਪੂ ਉਹਨਾਂ ਦਾ, ਵਿੱਕੀ ਉਹਨਾਂ ਦਾ ਤੇ ਸੁੱਖ ਕੋਲੀਏ ਦਾ, ਸਾਰਿਆਂ ਦਾ ਧੰਨਵਾਦ ਹੈ। ਰਿੰਪੀ ਬਰਾੜ ਗੱਜਣ ਵਾਲਾ ਵੱਡਾ ਬੁਲਾਰਾ ਇਸ ਏਰੀਏ ਦਾ, ਆਪਣੇ ਸਮਿਆਂ ਦੇ ਵਿੱਚ ਬੱਲੇ ਬੱਲੇ ਹੋਈ। ਸੋ ਸਮਾਂ ਕਿ ਇੱਥੇ ਆਇਆਂ ਨੂੰ ਦੁਨੀਆ ਮੋਹ ਲੈਂਦੀ, ਦਗੇਬਾਜ਼ ਦਾ ਧਾਰ ਕੇ ਭੇਸਮੀ ਹੈ। ਆਹ ਸਦਾ ਨਹੀਂ ਜਵਾਨੀ ਤੇ ਐਸ਼ ਮਾਪੇ, ਸਦਾ ਨਹੀਂ ਜੇ ਬਾਲ ਵਰੇਸਮੀ ਹੈ, ਸਦਾ ਨਾ ਦੌਲਤਾਂ ਫੀਲ ਘੋੜੇ, ਸਦਾ ਨਾ ਰਾਜਿਆਂ ਭੇਸਮੀ ਹੈ, ਸ਼ਾਹ ਮੁਹੰਮਦ ਦਾ ਸਦਾ ਨਾ ਰੂਪ ਦੁਨੀਆ ਤੇ ਸਦਾ ਰਹਿਣ ਨਾ ਕਾਲੜੇ ਕੇਸਮੀ ਹੈ। ਲਓ ਖੇਡ ਕਬੱਡੀ ਵਰਤਮਾਨ ਦੇ ਨਾਲ ਜੁੜੀ ਇੱਧਰ ਪਾਸੇ ਮੈਦਾਨ ਦੇ ਵਿੱਚ ਭੁੱਲਣ ਵਾਲਾ ਫਿਰ ਦੇਖਦੇ ਵੀ ਹੁੰਦੀ ਹੋਈ ਕਮਾਲ, ਆਹ ਟੱਕਰਨ ਦੀ ਕੋਸ਼ਿਸ਼ ਕੀਤੀ ਯਾਰੀ, ਮਾਰ ਹੋ ਚੁੱਕਾ। ਕਬੱਡੀ ਕਬੱਡੀ ਕਬੱਡੀ, ਬਿੱਲਾ ਭੱਜਾ ਜਾਂਦਾ।
ਆਓ ਸਾਹਮਣੇ ਕਹਿੰਦੇ ਬਿੱਲਾ ਭੱਜਾ ਜਾਂਦਾ, Billa Gurma ਵਾਲਾ ਕਹਿੰਦੇ ਇੱਕ ਤਗੜੇ ਨੰਬਰ ਦਾ ਵਾਧਾ ਕਰ ਗਿਆ ਆਪਣੀ ਟੀਮ ਦੇ ਲਈ। ਉਧਰ ਕਹਿੰਦੇ ਇਕੱਤੀ ਜਨਵਰੀ ਹੈ, ਕਮਾਲਪੁਰ ਦੇ ਵਿੱਚ ਰੌਣਕਾਂ ਲੱਗਣਗੀਆਂ ਮੇਰੇ ਮਿੱਤਰੋ। ਆਪ ਸਭ ਨੂੰ ਸੁਨੇਹੇ ਨੇ ਤੇ ਮਨਪ੍ਰੀਤ ਜੱਟਵਾਲ ਵਾਲਾ ਕਹਿੰਦਾ ਉਹ ਅਠਾਰਾਂ ਫਰਵਰੀ ਨਾਨਕਸਰ ਦੇ ਵਿੱਚ ਮਿੱਠੂ ਹੋਣੀ ਕਹਿੰਦੇ ਆ, ਬੱਟੇ ਹੋਣੀ, ਮੇਜਰ ਹੋਣੀ, ਰਾਮ ਹੋਣੀ ਕਹਿੰਦੇ ਵੀ ਆਪਾਂ ਉਹ ਕਹਿੰਦੇ ਚਿੱਟੀਆਂ ਛਪਰੀਆਂ ਵਾਲੇ, ਉਹ ਨੀਲੇ ਰੰਗ ਦੇ, ਉਹ ਜੱਟ ਦੀ ਪਹਿਲੀ ਪਸੰਦ ਤੋੜ ਦੇਣੇ ਆ ਅਠਾਰਾਂ ਫਰਵਰੀ। ਉਹ ਆ ਭੰਗੜਾ ਜਾਂ ਕੁਝ ਕਰਾਊਗਾ, ਆ ਭੰਗੜਾ ਜਾਂ ਕੁਝ ਕਰਾਊਗਾ। ਕਬੱਡੀ ਰੁਪਿੰਦਰ ਦੀ ਤੇ ਬੋਲ ਉਸਤਾਦਾਂ ਦੇ ਉਸਤਾਦ ਦੇ।
ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ ਰੁਪਿੰਦਰ ਦੋਦੇ ਵਾਲਾ, ਬਹੁਤ ਜਾਨਦਾਰ ਹੈ, ਬੜਾ ਸ਼ਾਨਦਾਰ ਹੈ ਮੁੰਡਾ, ਟਰੈਕਸ਼ਨ ਪੈਦਾ ਕਰਦਾ ਮੁੰਡਾ, ਦਿੱਖ ਵਧੀਆ ਦਿਖਾਉਂਦਾ ਔਰ ਮੁੰਡੇ ਦੀ ਭਾਜ ਵਧੀਆ, ਮੁੰਡੇ ਦੇ ਟੱਚ ਬਹੁਤ ਵਧੀਆ ਨੇ। ਆਹ ਬਹੁਤ ਵਧੀਆ ਪੁਆਇੰਟ ਜੋੜਨ ਦੇ ਵਿੱਚ ਕਾਮਯਾਬ ਹੈ ਵੀ ਸਮਾਣੇ ਵਾਲਾ ਪਾ ਕਬੱਡੀ। ਉਧਰੇ ਪਾਸੇ ਤਾਲਮੇਲ ਦੇ ਨਾਲ ਰੈਫਰੀ ਅੰਪਾਇਰ ਦੇ ਫੈਸਲਾ ਦਿੰਦੇ ਹੋਏ ਔਰ Bunny Samana ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ ਪਹਿਲਵਾਨਾਂ ਦੇ ਜੁੱਸੇ ਦਾ ਮਾਲਕ ਕੰਮ ਰੇਡਰ ਦਾ ਰੇਡ ਪਾ ਦੇਣੀ, ਕੋਸ਼ਿਸ਼ ਕਰ ਰਹੀ ਨੰਬਰ ਲੈਣ ਦੀ ਜੀ। ਨੰਬਰ ਲੈਣਾ ਹੁੰਦਾ ਅਸਮਾਨ ਨੂੰ ਹੱਥ ਲਾਉਣਾ, ਇਹ ਗੱਲ ਨਹੀਂ ਕਰਨ ਤੇ ਕਹਿਣ ਦੀ ਜੀ। ਨਾ ਰੇਡ ਪਾਉਣ ਦੇ ਵਾਸਤੇ ਬਨੀ ਮੈਦਾਨ ਦੇ ਦੂਸਰੇ ਪਾਸੇ ਵਿੱਕੀ ਆ ਕੋਸ਼ਿਸ਼ ਕਰਦਾ ਹੈ ਟੱਕਰਨ ਦੀ, ਐ ਲਫੇੜੇ ਵੱਜਦੇ ਹੋਏ ਦੇ ਪੁਆਇੰਟ ਪੁਆਇੰਟ ਰੇਡਰ ਦੇ ਹਿੱਸੇ ਦੇ ਵਿੱਚ। ਇੱਕ ਬਿੱਲਾ ਭਿੰਡਰਾਂ ਵਾਲਾ ਬੜਾ ਮਸ਼ਹੂਰ ਹੋਇਆ, ਉੱਨੀ ਸੌ ਇਕਾਨਵੇਂ ਟੋਰਾਂਟੋ ਦੇ ਕੱਪ ਦਾ ਉੱਤਮ ਰਿਹਾ। ਇੱਕ ਆ ਨੌਜਵਾਨ ਬਿੱਲਾ ਮੈਦਾਨ ਦੇ ਵਿੱਚ ਆਹ ਕਬੱਡੀ ਪਾਉਣ ਦੇ ਵਾਸਤੇ ਵਾਧਾ ਹੋਇਆ। ਆਹ ਬਿੱਲੇ ਦੀ ਪਈ ਹੋਈ ਕਬੱਡੀ ਗੁਰਮਾ ਵਾਲੇ ਦੀ, ਕੌਣ ਲਾਉਂਦਾ ਜੱਫਾ? ਆਹ ਕਮਾਲ ਹੁੰਦੀ ਹੋਈ, ਹਨੇਰੀ ਸੈ ਹੈ ਰੀਸੈ ਨਹੀਂ ਰੀਸੈ, ਪੁਆਇੰਟ ਰੇਡਰ ਦਾ। ਕਬੱਡੀ
ਆਓ ਸਾਹਮਣੇ ਨੰਬਰ ਕਹਿੰਦੇ ਰੇਡਰ ਦਾ, ਕਮਾਲ ਕਰ ਦਿੱਤੀ ਮੁੰਡੇ ਨੇ। ਪਹਿਲਾਂ ਕਹਿੰਦੇ ਗੁਰਮਾ ਵਾਲਾ ਇੱਕ ਤਕੜਾ ਨੰਬਰ ਜੋੜਦਾ ਆਪਣੀ ਟੀਮ ਦੇ ਲਈ। ਆਓ ਦਿੜਬੇ ਵਾਲਾ ਕਹਿੰਦੇ ਸ਼ੈਲੀ ਮੇਰੇ ਮਿੱਤਰੋ, ਕਿ ਦਿੜਬਾ ਪਿੰਡ ਘਮਾਣਾ ਦਾ, ਮੇਰਾ ਪੂਰਾ ਨਾਂ ਜਰਨੈਲ ਕੁਰੇ, ਕਹਿੰਦੇ ਦੁਬਾਰਾ ਪਿੰਡ ਸੁਣਨ ਦੇ ਵਿੱਚ ਆਇਆ ਵੀ ਘਮਾਣਾ ਦੇ ਹੈ ਤੇ ਮੇਲਾ ਕਹਿੰਦੇ ਧੜਾਕੇ ਭਰਦਾ। ਬਾਬਾ ਫਕੀਰਾ ਦਾਸ ਦੀ ਵੱਡੀ ਕਿਰਪਾ ਹੈ। ਹਰਮੰਦਰ ਯੂ ਐਸ ਏ ਕਹਿੰਦਾ ਇਹ ਜਿੱਧਰ ਜੱਫਾ ਲੱਗੇਗਾ ਉਧਰ ਪੰਜ ਸੌ ਦਿੱਤਾ ਜਾਵੇਗਾ। ਸਕਰੀਨਾਂ ਤੇ ਕਹਿੰਦੇ ਹੋਰ ਨਤੀਜੇ ਨੇ, ਆਓ ਦੁਨੀਆ ਦੇ ਦਿਲਾਂ ਦੇ ਵਿੱਚ ਹੋਰ ਨਤੀਜੇ ਨੇ, ਪਰ ਦੁਨੀਆ ਜਿੱਤਣ ਦਾ ਨਹੀਂ, ਆਓ ਦਿਲ ਜਿੱਤਣ ਦਾ ਜਜ਼ਬਾ ਰੱਖੋ, ਇੱਕ ਸੋਚ ਰੱਖੋ, ਕਿਉਂਕਿ ਦੁਨੀਆ ਜਿੱਤਣ ਵਾਲੇ ਖਾਲੀ ਤੁਰ ਗਏ, ਪਰ ਜਿਨ੍ਹਾਂ ਨੇ ਦਿਲ ਜਿੱਤੇ ਉਹਨਾਂ ਦੀਆਂ ਗੱਲਾਂ ਹੋਰ ਨੇ। ਪੁੱਠੇ ਹੱਥ ਵੱਜ ਗਏ। ਮੇਲਾ ਮੈਚ ਸਮਾਪਤ ਹੈ। ਲੇਖਾ ਜੋਖਾ ਉਸਤਾਦ ਜੀ ਕਰਨਗੇ ਗੱਲ ਵੀ ਕਿਹਦੇ ਕਿੰਨੇ ਨੰਬਰ ਨੇ।
ਸਾ ਕੌਰ ਸਿੰਘ ਦੀ ਕਲਮ ਦੱਸ ਰਹੀ ਹੈ ਵੀ ਇਸ ਮੈਚ ਦੇ ਵਿੱਚ ਦਸ ਦੇ ਮੁਕਾਬਲੇ ਸਾਢੇ ਚੌਦਾਂ ਦੇ ਨਾਲ ਦੋਦੇ ਦੀ ਟੀਮ ਜੇਤੂ ਰਹੀ ਹੈ। ਦੋਦੇ ਦੀ ਟੀਮ ਜੇਤੂ ਰਹੀ ਦਸ ਦੇ ਮੁਕਾਬਲੇ ਸਾਢੇ ਚੌਦਾਂ ਦੇ ਨਾਲ। ਅਗਲਾ ਮੈਚ ਮਾਈਕ।